ਜੰਗਲ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾ ਗਿਆ ਉਹਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵਿਆਦਵ ਆਈਪੀਐਸ ਡੀਆਈਜੀ ਫੋਜਪੁਰ ਰੇਂਜ ਹਰਮਨਵੀਰ ਸਿੰਘ ਗਿੱਲ ਆਈਪੀਐਸ ਤੇ ਮਾਨਯੋਗ ਐਸਐਸਪੀ ਸ਼੍ਰੀ ਭਵਨਿਉ ਰਾਣਾ ਆਈਪੀਐਸ ਐਸਐਸਪੀ ਤਰਨਤਾਰਨ ਦੀਆਂ ਹਦਾਇਤਾਂ ਤਹਿਤ ਜਿਹੜੀ ਆ ਨਸ਼ਿਆਂ ਵਿਰੁੱਧ ਸਬਲੂਸ਼ਨ ਪਿੱਖੀਵੜ ਦੇ ਵਿੱਚ ਵੀ ਬੜੀ ਐ ਕਾਰਵਾਈ ਕੀਤੀ ਜਾ ਰਹੀ ਹੈ ਜਿੱਥੇ ਰੋਜ਼ਾਨਾ ਪਰਚੇ ਦਰਜ ਕੀਤੇ ਜਾ ਰਹੇ ਨੇ ਨਸ਼ਾ ਕਬੇਚਣ ਵਾਲੇ ਕਰਨ ਵਾਲਿਆਂ ਨੂੰ ਜਿਹੜਾ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ ਹੈ ਤੇ ਜਿਹੜੇ ਵੇਚਣ ਵਾਲੇ ਉਹਨਾਂ ਨੂੰ ਫੜ ਕੇ ਜੇਲਾ ਵਿੱਚ ਭੇਜਿਆ ਜਾ ਰਿਹਾ ਉਸ ਲੜੀ ਦੇ ਵਿੱਚ ਬੜੀ ਵੱਡੀ ਸਫਲਤਾ ਅਸਲ ਹੋਈ ਹੈ ਕਿ ਇੱਕ ਐਫ ਆਈ ਆਰ ਨੰਬਰ 97 ਜਿਹੜੀ ਕੱਲ ਦੀ ਮਿਤੀ 28 5 25 ਨੂੰ ਥਾਣਾ ਖਾਲੜਾ ਵਿਖੇ ਦਰਜ ਹੋਈ ਹੈ ਇਦੇ ਵਿੱਚ ਦੋ ਦੋਸ਼ੀਆਂ ਦੇ ਖਿਲਾਫ ਇੱਕ surjeet singh ਦੂਸਰੇ ਦਾ ਨਾਮ ਕਿਉਂਕਿ ਪ੍ਰोसीडिंग ਚੱਲ ਰਹੀ ਹੈ ਜੇ ਜਿਹੜਾ ਗੁਪਤ ਰੱਖਿਆ ਗਿਆ surjeet singh ਨੂੰ ਕਾਬੂ ਕਰਕੇ ਇਹਦੇ ਕੋਲੋਂ ਤਿੰਨ ਪੈਕੇਟ ਜਿਹੜੇ ਰਿਕਵਰ ਕੀਤੇ ਗਏ ਜਿਨ੍ਹਾਂ ਨੂੰ ਖੋਲ ਕੇ ਚੈੱਕ ਕਰਨ ਤੇ 1 ਕਿਲੋ 495 ਗ੍ਰਾਮ ਹੈਰੋਨ 100 ਜਿਹੜੀ 92 ਗ੍ਰਾਮ ਜਿਹੜਾ ਪੈਕਿੰਗ ਮਟੀਰੀਅਲ ਇੱਕ ਬੈਗ ਤੇ ਇੱਕ ਮੋਬਾਈਲ ਜਿਹੜਾ ਇਹਦੇ ਕੋਲੋਂ ਰਿਕਵਰ ਕੀਤਾ ਉਦੀ ਇੰਟਰੋਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਪਾਕਿਸਤਾਨੀ ਸਮਗਲਰਾਂ ਨਾਲ ਮਿਲ ਕੇ ਇਹ ਦੋਵੇਂ ਜਣੇ ਪਾਕਿਸਤਾਨੀ ਸਮਗਲਰਾਂ ਨਾਲ ਮਿਲ ਕੇ ਤੇ ਪਾਰ ਤੋਂ ਡਰੋਨ ਆਈ ਹੈ ਉਹਨੂੰ ਮਗਵਾਉਂਦੇ ਸੀ ਤੇ ਪਿੰਡਾਂ ਦੇ ਵਿੱਚ ਸਪਲਾਈ ਕਰਦੇ ਸੀ ਸੋ ਇਹ ਬੜੀ ਵੱਡੀ ਚੇਨ ਆ ਜਿਹੜੀ ਇਹ ਇਸ ਮੁਕਦਮਾ ਦਰਜ ਹੋਣ ਤੋਂ ਬਾਅਦ ਟੁੱਟੀ ਆ ਇਹਦੀ ਫਾਈਨੈਂਸ਼ੀਅਲ ਜਿਹੜੀ ਇਨਵੈਸਟੀਗੇਸ਼ਨ ਠਾਹ ਤੇ ਥੱਲੇ ਉਹ ਵੀ ਕੀਤੀ ਜਾ ਰਹੀ ਹੈ ਸੋ ਅੱਜ ਦੋਸ਼ੀ ਨੂੰ ਪੇਸ਼ ਕਰਕੇ ਦਾ ਰਿਮਾਂਡ ਆ ਦਿੱਤਾ ਜਾਊਗਾ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਆ ਉਹ ਖੰਗਾਲੇ ਜਾਣਗੇ ਤੇ ਜਿਹੜਾ ਦੋਸ਼ੀ ਗ੍ਰਫਤਾਰ ਕਰਨ ਵਾਲਾ ਬਾਕੀ ਹੈ ਉਹਦੇ ਵਾਸਤੇ ਵੀ ਜਿਹੜੀਆਂ ਟੀਮਾਂ ਬਣਾਈਆਂ ਗਈਆਂ ਨੇ ਤੇ ਉਹਨੂੰ ਵੀ ਜਲਦ ਤੋਂ ਜਲਦ ਗ੍ਰਫਤਾਰ ਕਰਕੇ ਲਿਆ ਜਾਊਗਾ ਸੋ ਮੈਂ ਲੋਕਾਂ ਨੂੰ ਅਪੀਲ ਵੀ ਕਰਦਾ ਜਿਹੜੀ ਇਹ ਪ੍ਰਾਪਤੀ ਵੀ ਆਈ ਵੀ ਜਿਹੜੀ ਪਬਲਿਕ ਦੇ ਸਹਿਯੋਗ ਨਾਲ ਜਿਹੜੀ ਇਨਫੋਰਮੇਸ਼ਨ ਆ ਉਹ ਪੰਜਾਬ ਪੁਲਿਸ ਨੂੰ ਆਉਣੀ ਸ਼ੁਰੂ ਹੋ ਗਈ ਹੈ ਤੇ ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਜਿਹੜਾ ਪ੍ਰਾਪਤ ਹੋ ਰਿਹਾ ਸੋ ਜਿਹੜੀ ਇਹ ਯੁੱਧ ਨਸ਼ਾਪ੍ਰੋਤ ਜਿਹੜੀ ਸੰਖਲਾ ਹੈ ਇਨੂੰ ਕਾਮਯਾਬ ਕੀਤਾ ਜਾ ਰਿਹਾ ਜਿੱਥੇ ਅਸੀਂ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮੁਕਦਮੇ ਦਰਜ ਕਰਕੇ ਜੇਲ੍ਹਾਂ ਚ ਭੇਜ ਰਹੇ ਹਾਂ ਉੱਥੇ ਜਿਹੜੇ ਇਸ ਕੈਟਾਗਰੀ ਮੁਤਾਬਕ ਬਿਮਾਰ ਵਿਅਕਤੀ ਨੇ ਤੁਸੀਂ ਵੇਖਿਆ ਹੋਵੇਗਾ ਕਿ ਰੋਜ਼ਾਨਾ ਜਿਹੜੇ ਇਹਨਾਂ ਨੂੰ ਅਸੀਂ ਨਾਲ ਲਾ ਜਾ ਕੇ ਇਹਨਾਂ ਦੀ ਸਹਿਮਤੀ ਲੈ ਕੇ ਡੀਡਿਕਸ਼ਨ ਸੈਂਟਰ ਦੇ ਵਿੱਚ ਜਮਾ ਕਰਵਾਇਆ ਜਾ ਰਿਹਾ ਉਹ ਸਰਕਾਰ ਵੱਲੋਂ ਵੀ ਜਿਹੜੇ ਥਾਂ ਥਾਂ ਤੇ ਡੀਡਿਕਸ਼ਨ ਸੈਂਟਰ ਖੋਲੇ ਗਏ ਨੇ ਜੇ ਕੋਈ ਪੀੜਤ ਆ ਜਾਂ ਕੋਈ ਇਲਾਜ ਕਰਾਉਣਾ ਚਾਹੁੰਦਾ ਆ ਉਹ ਕੰਸਰਮ ਪੁਲਿਸ ਸਟੇਸ਼ਨ ਦਾ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਜਾਂ ਸਿੱਧੇ ਤੌਰ ਤੇ ਵੀ ਦਾਖਲ ਹੋ ਕੇ ਆਪਣੀ ਜਿਹੜੀ ਆ ਟ੍ਰੀਟਮੈਂਟ ਕਰਵਾ ਸਕਦਾ ਸੋ ਮੈਂ ਫਿਰ ਤੋਂ ਅਪੀਲ ਕਰਦਾ ਆ ਤੇ ਇਹ ਜਿਹੜੀ ਯੁੱਧ ਨਸ਼ਾ ਵਿਰੋਧਾ ਇਹ ਇੱਕ ਸਾਂਝੀ ਬਾਲਤਾ ਦੀ ਅਪੀਲ ਆ ਇਹ ਆਮ ਜਨਤਾ ਤੇ ਉਸ ਦੀ ਸਾਂਝੀ ਜਿਹੜੀ ਆ ਇਹ ਕਾਰਵਾਈ ਆ ਇਦੇ ਵਿੱਚ ਵੱਧ ਤੋਂ ਵੱਧ ਪੁਲਿਸ ਦਾ ਸਾਥ ਦਿੱਤਾ ਜਾਵੇ ਤੇ ਕੋਈ ਏਦਾਂ ਦੀ ਗੱਲ ਜਾਂ ਕੋਈ ਵੇਚਣ ਵਾਲਾ ਜਾਂ ਕੋਈ ਬਿਮਾਰ ਵਿਅਕਤੀ ਵੀ ਆਉਦੀ ਸੂਚਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ ਤੇ ਪੁਲਿਸ ਕੋਲ ਨਾਂ ਪਤਾ ਗੁਪਤ ਰੱਖ ਕੇ ਜਿਹੜੀ ਆ ਇਹ ਕਾਰਵਾਈ ਅਮਲ ਦੇ ਵਿੱਚ ਲਿਆਉਗੀ ਤੁਸੀਂ ਪਿਛਲੇ ਦਿਨੀ ਵੇਖਿਆ ਹੋਵੇਗਾ ਕਿ ਪਾਕਿਸਤਾਨ ਵੱਲੋਂ ਜਿਹੜੇ ਮਾੜੇ ਹਾਲਾਤ ਜਿਹੜੇ ਪੈਦਾ ਹੋਏ ਸੀ ਜੰਗ ਵਾਲੇ ਸੋ ਉਹ ਤੇ ਹਟ ਗਏ ਨੇ ਪਰ ਆਈਐਸਆਈ ਏਜੰਸੀ ਲਗਾਤਾਰ ਕੋਸ਼ਿਸ਼ਾਂ ਕਰਕੇ ਵੈਪਨ ਤੇ ਹੈਰੋਨ ਜਿਹੜੀ ਆ ਉਹ ਸਾਡੇ ਜਿਹੜੀ ਸਟੇਟ ਪੰਜਾਬ ਦੇ ਵਿੱਚ ਭੇਜ ਰਹੀ ਹੈ ਪਰ ਅਸੀਂ ਜਿਹੜੀਆਂ ਉਹਨਾਂ ਦੀਆਂ ਇਹ ਗੈਰ ਕਾਨੂੰਨੀ ਗਤੀਵਿਧੀਆਂ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਸਫਲ ਹੋਣ ਨਾ ਦੇਵਾਂਗੇ ਤੇ ਕਿਸੇ ਤਰ੍ਹਾਂ ਹੀ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਉਹ ਚਲਦੀ ਰਹੂਗੀ ਤੇ ਇਹਨੂੰ ਕਾਮਯਾਬ ਕਰਾਂਗੇ